Punjabi ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Khushwant Singh ji ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ, ਅਧਿਆਇ ਦਸਵਾਂ, ਰੱਬ ਵਿਕਾਊ ਨਹੀਂ। ਧਾਰਮਿਕ ਅਮਲਾਂ ਵਿੱਚ ਪੁਜਾਰੀਆਂ ਤੇ ਰਾਗੀਆਂ ਦੇ ਮੰਦ ਮਨੋਰਥ ਵੜ ਚੁੱਕੇ ਹਨ। ਜਦੋਂ ਤੱਕ ਧਰਮ ਸਥਾਨਾਂ ਉੱਤੇ ਇਹਨਾਂ ਦਾ ਜੱਫਾ ਨਹੀਂ ਛੁਡਾਇਆ ਜਾਂਦਾ, ਉਦੋਂ ਤੱਕ ਪੂਜਾ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹਿਣੀ ਤੇ ਉਹਨਾਂ ਨੂੰ ਮੁੜ ਅਧਿਆਤਮਿਕਤਾ ਦੇ ਸੁਰਗ ਬਣਾਉਣ ਦੀ ਵੀ ਕੋਈ ਗੁੰਜਾਇਸ਼ ਨਹੀਂ ਬਚਣੀ। ਕਦੀ ਸਮਾਂ ਹੁੰਦਾ ਸੀ ਕਿ ਵੀਰਵਾਰ ਦੀ ਬਾਅਦ ਦੁਪਹਿਰ ਨੂੰ ਅਤੇ ਨਵੀਂ ਦਿੱਲੀ ਵਿੱਚ ਹਜ਼ਰਤ ਨਿਜ਼ਾਮੁਦੀਨ ਔਲੀਆ ਬਾਰਾਂ ਸੌ ਅਠੱਤੀ ਤੋਂ ਤੇਰਾਂ ਸੌ ਪੱਚੀ ਦੀ ਮਜ਼ਾਰ 'ਤੇ ਕੁਝ ਘੰਟੇ ਬਿਤਾਉਣ ਨੂੰ ਉਡੀਕਦਾ ਰਹਿੰਦਾ ਸੀ। ਹਾਲਾਂਕਿ ਪੀਰ ਸਾਹਿਬ ਤੇ ਮਸ਼ਹੂਰ ਸੰਗੀਤਕਾਰ, ਵਿਦਵਾਨ ਅਤੇ ਕਵੀ ਅਮੀਰ ਖੁਸਰੋ ਬਾਰਾਂ ਸੌ ਤਰਵੰਜਾ ਤੋਂ ਤੇਰਾਂ ਸੌ ਪੱਚੀ ਦੀਆਂ ਕਬਰਗਾਹਾਂ ਨੂੰ ਜਾਣ ਵਾਲੇ ਗਲਿਆਰਿਆਂ ਵਿੱਚ ਮੰਗਤਿਆਂ ਦੀਆਂ ਲੰਮੀਆਂ ਕਤਾਰਾਂ ਲੱਗੀਆਂ ਰਹਿੰਦੀਆਂ ਸਨ, ਪਰ ਜਦੋਂ ਤੁਸੀਂ ਇੱਕ ਵਾਰੀ ਉਹਨਾਂ ਕੋਲੋਂ ਟੱਪ ਜਾਂਦੇ ਸੀ ਤਾਂ ਤੁਸੀਂ ਚੈਨ ਨਾਲ ਅਹਾਤੇ ਵਿੱਚ ਗਾਈਆਂ ਜਾਂਦੀਆਂ ਕਵਾਲੀਆਂ ਦਾ ਆਨੰਦ ਮਾਣ ਸਕਦੇ ਸੀ। ਛੇਤੀ ਹੀ ਧਰਮ ਸਥਾਨ ਦੇ ਮੁਜੱਬਰ ਮੇਰੇ ਜਾਣੂ ਹੋ ਗਏ। ਜਦੋਂ ਵੀ ਮੈਂ ਉੱਥੇ ਜਾਂਦਾ, ਉਹਨਾਂ ਵਿੱਚੋਂ ਕੋਈ ਰਸੀਦ, ਕਾਪੀ ਤੇ ਬਾਲ ਪੈਨ ਹੱਥ ਵਿੱਚ ਫੜੀ ਮੇਰੇ ਕੋਲ ਆ ਜਾਂਦਾ। ਕੀ ਤੁਸੀਂ ਲੰਗਰ ਅਤੇ ਸਥਾਨ ਦੀ ਸੰਭਾਲ ਲਈ ਕੁਝ ਦਾਨ ਕਰੋਗੇ? ਕੁਝ ਦੇਰ ਬਾਅਦ ਮੈਂ ਨਿਜ਼ਾਮੂਦੀਨ ਜਾਣਾ ਛੱਡ ਗਿਆ। ਕਦੀ ਸਮਾਂ ਸੀ ਕਿ ਮੈਂ ਪੂਰਨਮਾਸ਼ੀ ਨੂੰ ਹਰਿਦੁਆਰ ਜਾਣ ਨੂੰ ਉਡੀਕਦਾ ਰਹਿੰਦਾ ਸੀ। ਦਿਨ ਛਿਪੇ ਹਰ ਕੀ ਪੌੜੀ ਉੱਤੇ ਮੋਮਬੱਤੀਆਂ ਅਤੇ ਝਿਲਮਿਲਾਉਂਦੇ ਦੀਵਿਆਂ ਵਾਲੇ ਤੈਰਦੇ ਡੋਨਿਆਂ ਨਾਲ ਗੰਗਾ ਨਦੀ ਦੀ ਪੂਜਾ ਵੇਲੇ ਨਦੀ ਇੱਕ ਪੂਰਾ ਜਾਦੂਈ ਨਜ਼ਾਰਾ ਪੇਸ਼ ਕਰਦੀ ਸੀ। ਗੰਗਾ ਨੂੰ ਚੰਨ ਚਾਨਣੀ ਵਿੱਚ ਦੇਖਣਾ ਇੱਕ ਬੜਾ ਰਹੱਸਮਈ ਅਨੁਭਵ ਸੀ। ਮੈਂ ਛੋਟਾ ਸੀ ਅਤੇ ਸਦੀਵੀ ਭਿਖਾਰੀਆਂ, ਪਾਂਡਿਆਂ, ਪੁਰੋਹਿਤਾਂ ਅਤੇ ਅਣਗਿਣਤ ਅਖੌਤੀ ਸੇਵਾਰਥ ਸੰਗਠਨਾਂ ਦੇ ਅਣਗਿਣਤ ਏਜੰਟਾਂ ਕੋਲੋਂ ਦੀ ਆਰਾਮ ਨਾਲ ਲੰਘ ਸਕਦਾ ਸੀ, ਜਿਹੜੇ ਹੱਥ ਵਿੱਚ ਰਸੀਦ ਬੁੱਕਾਂ ਅਤੇ ਬਾਲ ਪੈਨ ਫੜੀ ਗਊਸ਼ਾਲਾ, ਆਸ਼ਰਮਾਂ ਅਤੇ ਹੋਰ ਸੰਸਥਾਵਾਂ ਲਈ ਚੰਦਾ ਲੈਣ ਖਾਤਰ ਮੈਨੂੰ ਘੇਰ ਕੇ ਖੜ੍ਹ ਜਾਂਦੇ ਸਨ। ਮੈਂ ਹਰਿਦੁਆਰ ਜਾਣਾ ਵੀ ਛੱਡ ਗਿਆ। ਇਹੀ ਗੱਲ ਵਾਰਾਣਸੀ ਹੋਈ। ਮੈਂ ਜਗਨਨਾਥ ਮੰਦਿਰ ਉੜੀਸਾ ਵਿੱਚ ਦੇਖਣ ਲਈ ਸਿਰਫ ਇੱਕੋ ਵਾਰੀ ਪੁਰੀ ਗਿਆ ਸੀ ਤੇ ਮੈਂ ਕਾਰ ਵਿੱਚੋਂ ਹੀ ਪੈਰ ਬਾਹਰ ਨਹੀਂ ਧਰ ਸਕਿਆ ਸੀ, ਕਿਉਂਕਿ ਪਾਂਡਿਆਂ ਦਾ ਜਮਘਟ ਮੇਰੇ ਪਰਿਵਾਰ ਦੇ ਪੁਰੋਹਿਤ ਹੋਣ ਦੇ ਦਾਅਵੇ ਕਰਦਾ ਤੇ ਮੇਰਾ ਧਿਆਨ ਆਪਣੇ ਵੱਲ ਖਿੱਚਣ ਲਈ ਦੁਹਾਈ ਪਾ ਰਿਹਾ ਸੀ।
ਮੈਂ ਕਦੀ ਗੁਰਦੁਆਰੇ ਵੀ ਬਹੁਤ ਨਹੀਂ ਜਾਂਦਾ ਰਿਹਾ, ਪਰ ਬਿਰਲੇ ਮੌਕਿਆਂ 'ਤੇ ਮੈਂ ਗੁਰਦੁਆਰਿਆਂ ਵਿੱਚ ਜਾਂਦਾ ਸੀ। ਮੈਂ ਗੁਰੂ ਗ੍ਰੰਥ ਸਾਹਿਬ ਮੂਹਰੇ ਜਾਂ ਗੋਲਕ ਵਿੱਚ ਕਦੀ ਪੈਸਾ ਨਹੀਂ ਪਾਇਆ। ਮੇਰੇ ਕੋਲ ਇਸ ਤਰ੍ਹਾਂ ਦੇ ਕਈ ਪ੍ਰਮਾਣ ਸਨ ਕਿ ਪ੍ਰਬੰਧਕ ਕਮੇਟੀ ਦੇ ਮੈਂਬਰ, ਗ੍ਰੰਥੀ ਅਤੇ ਸੇਵਾਦਾਰ ਪੈਸੇ ਦੀ ਦੁਰਵਰਤੋਂ ਕਰਦੇ ਸਨ। ਆਪਣੀ ਆਮਦਨ ਵਿੱਚੋਂ ਜਿਹੜਾ ਵੀ ਦਸਵੰਧ ਮੈਂ ਸੇਵਾ ਅਰਥ ਦੇਣਾ ਚਾਹੁੰਦਾ, ਉਹ ਮੈਂ ਭਗਤ ਪੂਰਨ ਸਿੰਘ ਨੂੰ, ਮਦਰ ਟਰੇਸਾ ਨੂੰ ਜਾਂ ਭਲੇ ਕੰਮਾਂ ਵਿੱਚ ਲੱਗੇ ਹੋਰ ਲੋਕਾਂ ਨੂੰ ਸਿੱਧਾ ਹੀ ਦਿੰਦਾ। ਹਾਲਾਂਕਿ ਗੁਰਦੁਆਰਿਆਂ ਦੁਆਲੇ ਅਜੇ ਵੀ ਮੰਗਤੇ ਜਾਂ ਦਾਨ ਚੰਦਾ ਲੈਣ ਵਾਲੇ ਨਹੀਂ ਹੁੰਦੇ, ਪਰ ਸਿੱਖ ਰਸਮਾਂ ਦਾ ਜਿਹੜਾ ਵਪਾਰੀਕਰਨ ਹੋ ਗਿਆ ਹੈ, ਉਹ ਹਿੰਦੂਆਂ ਵਾਲੀਆਂ ਜਿੰਨਾ ਹੀ ਮਾੜਾ ਹੈ। ਅਖੰਡ ਅਤੇ ਸਪਤਾਹ ਪਾਠਾਂ ਦੀ ਦਰਜੇਬੰਦੀ ਹੋ ਗਈ ਹੈ, ਜੋ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਤੁਸੀਂ ਉਹਨਾਂ ਖਾਤਰ ਕਿੰਨਾ ਦੇਣ ਨੂੰ ਤਿਆਰ ਹੋ। ਸਾਫ਼ ਉਚਾਰਨ ਵਾਲੇ ਪੁਰਾਣੇ ਗ੍ਰੰਥੀਆਂ ਨਾਲੋਂ ਸਿਖਾਂਦਰੂ ਗ੍ਰੰਥੀ ਸਸਤੇ ਮਿਲ ਜਾਂਦੇ ਹਨ। ਰਾਗੀ ਜਿਹੜੇ ਪੈਸੇ ਮੰਗਦੇ ਹਨ, ਉਹਨਾਂ ਵਿੱਚ ਵੱਡਾ ਫਰਕ ਹੈ। ਇਹ ਸੈਂਕੜਿਆਂ ਤੋਂ ਹਜ਼ਾਰਾਂ ਤੱਕ ਹਨ। ਕਈਆਂ ਨੇ ਤਾਂ ਆਪਣੇ ਭਾਅ ਆਪਣੇ ਵਿਜ਼ਿਟਿੰਗ ਕਾਰਡਾਂ ਉੱਤੇ ਹੀ ਛਾਪੇ ਹੋਏ ਹਨ। ਮੇਰੇ ਦਿੱਲੀ ਦੇ ਰਾਗੀਆਂ ਦਾ ਇੱਕ ਜੱਥਾ ਚੇਤੇ ਹੈ, ਜਿਹੜਾ ਨਵਾਂ ਨਕੋਰ ਜਾਪਾਨੀ ਵਾਜਾ ਲਿਆਉਣ ਲਈ ਹੋਰ ਵਾਧੂ ਪੈਸੇ ਮੰਗਦਾ ਹੁੰਦਾ ਸੀ। ਧਾਰਮਿਕ ਰਸਮਾਂ ਦੇ ਵਪਾਰੀਕਰਨ ਦੀ ਘੋਰ ਲੱਚਰਤਾ ਦਹਾਕਿਆਂ ਪਹਿਲਾਂ ਬਦਰੀਨਾਥ ਅਤੇ ਕੇਦਾਰਨਾਥ ਦੇ ਮੰਦਰਾਂ ਵਿੱਚ ਸੁਲਗਦੇ ਬਖੇੜਿਆਂ ਨੇ ਚੰਗੀ ਤਰ੍ਹਾਂ ਨੰਗੀ ਕਰ ਦਿੱਤੀ ਸੀ। ਇਹ ਦੋਵੇਂ ਥਾਵਾਂ ਉੱਤਰਾਖੰਡ ਵਿੱਚ ਹਿਮਾਲਿਆ ਦੇ ਪਹਾੜਾਂ 'ਤੇ ਹਨ। ਇਹਨਾਂ ਦਾ ਮੰਦਰਾਂ ਦੀ ਸੰਭਾਲ ਕੇਰਲ ਦੇ ਨੰਬੂਦਰੀ ਬ੍ਰਾਹਮਣਾਂ ਦੇ ਹੱਥ ਹੈ। ਉਹਨਾਂ ਤੋਂ ਬਿਨਾਂ ਕੋਈ ਵੀ ਹੋਰ ਨਾ ਤਾਂ ਗਰਭ ਗ੍ਰਹਿ ਵਿੱਚ ਵੜ ਸਕਦਾ ਹੈ ਅਤੇ ਨਾ ਹੀ ਉੱਥੇ ਸਥਾਪਤ ਮੂਰਤੀਆਂ ਨੂੰ ਹੱਥ ਲਾ ਸਕਦਾ ਹੈ। ਆਪਣੀ ਮਾਸਿਕ ਤਨਖਾਹ ਤੋਂ ਬਿਨਾਂ ਉਹ ਮੰਦਰਾਂ ਦੇ ਚੜ੍ਹਾਵੇ ਦਾ ਸਾਢੇ ਸੱਤ ਫੀਸਦੀ ਹਿੱਸਾ ਵੀ ਲੈਂਦੇ ਹਨ। ਸਭ ਤੋਂ ਉੱਚ ਪੁਜਾਰੀ ਰਾਵਲਾਂ ਦੇ ਰੁਤਬੇ ਵਾਲੇ ਨੰਬੂਦਰੀਆਂ ਤੋਂ ਬਿਨਾਂ ਉੱਥੇ ਪੰਡਿਤ ਅਤੇ ਵੇਦ ਪਾਠਕ ਵੀ ਹਨ, ਜਿਨ੍ਹਾਂ ਨੂੰ ਵੱਖੋ ਵੱਖਰੇ ਕੰਮ ਦਿੱਤੇ ਹੋਏ ਹਨ। ਰਸਮਾਂ ਦੇ ਭਾਅ ਚੰਗੇ ਮਹਿੰਗੇ ਰੇਸਤਰਾਂ ਦੇ ਮੈਨੂ ਵਾਂਗ ਹਨ। ਬਦਰੀਨਾਥ ਅਤੇ ਕੇਦਾਰਨਾਥ ਦਾ ਸਮੁੱਚਾ ਪੁਜਾਰੀ ਭਾਈਚਾਰਾ ਇਸ ਕਰਕੇ ਹਥਿਆਰ ਚੁੱਕੀ ਖੜ੍ਹਾ ਸੀ ਕਿ ਚੜ੍ਹਾਵੇ ਵਿੱਚੋਂ ਇਸ ਦੇ ਮੈਂਬਰਾਂ ਦੀ ਕਮਿਸ਼ਨ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਹਨਾਂ ਨੇ ਰਸਮਾਂ ਨਾ ਨਿਭਾਉਣ, ਦੇਵਤਿਆਂ ਨੂੰ ਇਸ਼ਨਾਨ ਨਾ ਕਰਾਉਣ ਅਤੇ ਤੀਰਥ ਯਾਤਰੀਆਂ ਦੀ ਤਰਫੋਂ ਪ੍ਰਾਰਥਨਾ ਨਾ ਕਰਨ ਦੀ ਧਮਕੀ ਦਿੱਤੀ ਹੋਈ ਸੀ।
ਅਤੇ ਦੇਸ਼ ਦੇ ਇੱਕ ਸਿਰੇ ਤੋਂ ਦੂਜੇ ਤੱਕ ਖੁੰਭਾਂ ਵਾਂਗ ਉੱਗੇ ਉੱਚੀ ਦਿੱਖ ਵਾਲੇ ਆਸ਼ਰਮਾਂ ਦੀ ਗੱਲ ਜੇ ਨਾ ਹੀ ਛੇੜੀ ਜਾਵੇ ਤਾਂ ਠੀਕ ਹੈ।
ਅਤੇ ਦੇਸ਼ ਦੇ ਇੱਕ ਸਿਰੇ ਤੋਂ ਦੂਜੇ ਤੱਕ ਖੁੰਭਾਂ ਵਾਂਗ ਉੱਗੇ ਉੱਚੀ ਦਿੱਖ ਵਾਲੇ ਆਸ਼ਰਮਾਂ ਦੀ ਗੱਲ ਜੇ ਨਾ ਹੀ ਛੇੜੀ ਜਾਵੇ ਤਾਂ ਠੀਕ ਹੈ।
ਜਿਹੜੇ ਜੈਟਾਂ 'ਤੇ ਘੁੰਮਣ ਵਾਲੇ ਬਾਬਿਆਂ, ਗੁਰੂਆਂ ਤੇ ਮਾਤਾ ਜੀਆਂ ਦੀ ਸਰਪ੍ਰਸਤੀ ਹੇਠ ਚੱਲ ਰਹੇ ਹਨ।
ਜਿਹੜੇ ਜੈਟਾਂ 'ਤੇ ਘੁੰਮਣ ਵਾਲੇ ਬਾਬਿਆਂ, ਗੁਰੂਆਂ ਤੇ ਮਾਤਾ ਜੀਆਂ ਦੀ ਸਰਪ੍ਰਸਤੀ ਹੇਠ ਚੱਲ ਰਹੇ ਹਨ।
ਆਂਧਰਾ ਪ੍ਰਦੇਸ਼ ਵਿੱਚ ਪੁੱਤਾਪੱਥੀ ਵਿਖੇ ਸੱਤਿਆ ਸਾਈਂ ਬਾਬਾ ਦੇ ਆਸ਼ਰਮ ਵਿੱਚੋਂ ਕਰੋੜਾਂ ਵਿੱਚ ਮਿਲੀ ਨਕਦੀ, ਠੋਸ ਸੋਨਾ ਤੇ ਚਾਂਦੀ ਦਾ ਤੁਸੀਂ ਦੇਖ ਹੀ ਲਈ ਹੈ।
ਆਂਧਰਾ ਪ੍ਰਦੇਸ਼ ਵਿੱਚ ਪੁੱਤਾਪਰਤੀ ਵਿਖੇ ਸੱਤਿਆ ਸਾਈਂ ਬਾਬਾ ਦੇ ਆਸ਼ਰਮ ਵਿੱਚੋਂ ਕਰੋੜਾਂ ਵਿੱਚ ਮਿਲੀ ਨਕਦੀ, ਠੋਸ ਸੋਨਾ ਤੇ ਚਾਂਦੀ ਦਾ ਤੁਸੀਂ ਦੇਖ ਹੀ ਲਈ ਹੈ।
ਕਦੀ ਕਿਸੇ ਨੇ ਸੋਚਿਆ ਵੀ ਹੋਵੇਗਾ ਕਿ ਚੌਵੀ ਸਾਲ ਦੇ ਕਰਮਾਪਾ ਕੋਲ ਧਰਮਸ਼ਾਲਾ ਹਿਮਾਚਲ ਪ੍ਰਦੇਸ਼ ਵਿੱਚ ਸਿੱਧਬਾੜੀ ਦੇ ਉਸਦੇ ਮੰਦਿਰ ਰਿਹਾਇਸ਼ ਵਿੱਚ ਦੁਨੀਆ ਦੀਆਂ ਭਿੰਨ ਮੁਦਰਾਵਾਂ ਵਿੱਚ ਕਰੋੜਾਂ ਰੁਪਏ ਦੀ ਨਕਦੀ ਚਿਣੀ ਹੋਈ ਮਿਲੇਗੀ।
ਕਦੀ ਕਿਸੇ ਨੇ ਸੋਚਿਆ ਵੀ ਹੋਵੇਗਾ ਕਿ ਚੌਵੀ ਸਾਲ ਦੇ ਕਰਮਾਪਾ ਕੋਲ ਧਰਮਸ਼ਾਲਾ ਹਿਮਾਚਲ ਪ੍ਰਦੇਸ਼ ਵਿੱਚ ਸਿੱਧਬਾੜੀ ਦੇ ਉਸਦੇ ਮੰਦਿਰ ਰਿਹਾਇਸ਼ ਵਿੱਚ ਦੁਨੀਆ ਦੀਆਂ ਭਿੰਨ ਮੁਦਰਾਵਾਂ ਵਿੱਚ ਕਰੋੜਾਂ ਰੁਪਏ ਦੀ ਨਕਦੀ ਚਿਣੀ ਹੋਈ ਮਿਲੇਗੀ।
ਫਿਰ ਯੋਗ ਗੁਰੂ ਰਾਮਦੇਵ ਵਰਗਿਆਂ ਅਤੇ ਕੁਝ ਹੋਰਨਾਂ ਦੇ ਵਿਸ਼ਾਲ ਸਾਮਰਾਜਾਂ ਉੱਤੇ ਵੀ ਝਾਤੀ ਮਾਰ ਲਓ,
ਫਿਰ ਯੋਗ ਗੁਰੂ ਰਾਮਦੇਵ ਵਰਗਿਆਂ ਅਤੇ ਕੁਝ ਹੋਰਨਾਂ ਦੇ ਵਿਸ਼ਾਲ ਸਾਮਰਾਜਾਂ ਉੱਤੇ ਵੀ ਝਾਤੀ ਮਾਰ ਲਓ,
ਜਿਹੜੇ ਕਾਨੂੰਨ ਦੀ ਜਕੜ ਵਿੱਚ ਆਏ ਹੋਏ ਹਨ।
ਜਿਹੜੇ ਕਾਨੂੰਨ ਦੀ ਜਕੜ ਵਿੱਚ ਆਏ ਹੋਏ ਹਨ।
ਮਿਸਾਲ ਵਜੋਂ ਅਧਿਆਤਮਿਕ ਗੁਰੂ ਆਸ਼ਰਮ ਬਾਪੂ ਆਸ਼ਾਰਾਮ ਬਾਪੂ, ਜਿਸ ਦਾ ਮੁਖਿਆਲਿਆ ਗੁਜਰਾਤ ਵਿੱਚ ਅਹਿਮਦਾਬਾਦ ਵਿਖੇ ਹੈ ਤੇ ਇਸ ਦੇ ਖੰਭਾਂ ਹੇਠ ਹੋਰ ਬਹੁਤ ਸਾਰੇ ਆਸ਼ਰਮ ਚੱਲ ਰਹੇ ਹਨ।
ਮਿਸਾਲ ਵਜੋਂ ਅਧਿਆਤਮਿਕ ਗੁਰੂ ਆਸ਼ਰਮ ਬਾਪੂ ਆਸ਼ਾਰਾਮ ਬਾਪੂ, ਜਿਸ ਦਾ ਮੁਖਿਆਲਿਆ ਗੁਜਰਾਤ ਵਿੱਚ ਅਹਿਮਦਾਬਾਦ ਵਿਖੇ ਹੈ ਤੇ ਇਸ ਦੇ ਖੰਭਾਂ ਹੇਠ ਹੋਰ ਬਹੁਤ ਸਾਰੇ ਆਸ਼ਰਮ ਚੱਲ ਰਹੇ ਹਨ।
ਕਈ ਅਪਰਾਧਾਂ ਦਾ ਦੋਸ਼ੀ ਗਰਦਾਨਿਆ ਗਿਆ ਹੈ, ਜਿਨ੍ਹਾਂ ਵਿੱਚ ਕਤਲ, ਜ਼ਮੀਨ 'ਤੇ ਜਬਰੀ ਕਬਜ਼ੇ ਅਤੇ ਘਰ ਚੋਰੀ ਦੇ ਦੋਸ਼ ਸ਼ਾਮਲ ਹਨ।
ਕਈ ਅਪਰਾਧਾਂ ਦਾ ਦੋਸ਼ੀ ਗਰਦਾਨਿਆ ਗਿਆ ਹੈ, ਜਿਨ੍ਹਾਂ ਵਿੱਚ ਕਤਲ, ਜ਼ਮੀਨ 'ਤੇ ਜਬਰੀ ਕਬਜ਼ੇ ਅਤੇ ਘਰ ਚੋਰੀ ਦੇ ਦੋਸ਼ ਸ਼ਾਮਲ ਹਨ।
ਐ ਪਰ ਇਹ ਦੋਸ਼ ਸਾਬਤ ਨਹੀਂ ਹੋ ਸਕੇ।
ਪਰ ਇਹ ਦੋਸ਼ ਸਾਬਤ ਨਹੀਂ ਹੋ ਸਕੇ।
ਇੱਕ ਹੋਰ ਗੁਰੂ ਜਿਸ ਦੇ ਪੈਰੋਕਾਰ ਭਾਰੀ ਗਿਣਤੀ ਵਿੱਚ ਹਨ ਤੇ ਉਸ ਉੱਤੇ ਕਤਲ ਅਤੇ ਕਾਮ ਦੁਰਾਚਾਰ ਦੇ ਦੋਸ਼ ਲੱਗੇ ਸਨ।
ਇੱਕ ਹੋਰ ਗੁਰੂ ਜਿਸ ਦੇ ਪੈਰੋਕਾਰ ਭਾਰੀ ਗਿਣਤੀ ਵਿੱਚ ਹਨ ਤੇ ਉਸ ਉੱਤੇ ਕਤਲ ਅਤੇ ਕਾਮ ਦੁਰਾਚਾਰ ਦੇ ਦੋਸ਼ ਲੱਗੇ ਸਨ।
ਗੁਰਮੀਤ ਰਹੀਮ ਸੀ, ਜਿਹੜਾ ਹਰਿਆਣਾ ਦੇ ਸਿਰਸਾ ਜ਼ਿਲ੍ਹੇ ਵਿੱਚ ਸਥਿਤ ਡੇਰਾ ਸੱਚਾ ਸੌਦਾ ਦਾ ਮੁਖੀ ਹੈ।
ਗੁਰਮੀਤ ਰਹੀਮ ਸੀ, ਜਿਹੜਾ ਹਰਿਆਣਾ ਦੇ ਸਿਰਸਾ ਜ਼ਿਲ੍ਹੇ ਵਿੱਚ ਸਥਿਤ ਡੇਰਾ ਸੱਚਾ ਸੌਦਾ ਦਾ ਮੁਖੀ ਹੈ।
ਇੱਕ ਹੋਰ ਗੁਰੂ ਸਵਾਮੀ ਨਿਤਿਆਨੰਦ, ਜਿਸ ਦਾ ਅੱਡਾ ਬੰਗਲੌਰ ਵਿਖੇ ਹੈ,
ਇੱਕ ਹੋਰ ਗੁਰੂ ਸਵਾਮੀ ਨਿਤਿਆਨੰਦ, ਜਿਸ ਦਾ ਅੱਡਾ ਬੰਗਲੌਰ ਵਿਖੇ ਹੈ,
ਇੱਕ ਸੈਕਸ ਸਕੈਂਡਲ ਵਿੱਚ ਲਿਪਤ ਸੀ ਜੋ ਕੈਮਰੇ 'ਤੇ ਫੜਿਆ ਗਿਆ।
ਇੱਕ ਸੈਕਸ ਸਕੈਂਡਲ ਵਿੱਚ ਲਿਪਤ ਸੀ, ਜੋ ਕੈਮਰੇ 'ਤੇ ਫੜਿਆ ਗਿਆ।
ਉਸਨੇ ਦਾਅਵਾ ਕੀਤਾ ਹੈ ਕਿ ਸਾਊਥ ਇੰਡੀਅਨ news channel ਉੱਤੇ ਦਿਖਾਏ ਉਸਦੇ ਚਿੱਤਰ, ਜਿਹੜੇ ਇੰਟਰਨੈਟ 'ਤੇ ਵੀ ਉਪਲਬਧ ਹਨ, ਜੁਗਾੜ ਨਾਲ ਬਣਾਏ ਹੋਏ ਹਨ।
ਉਸਨੇ ਦਾਅਵਾ ਕੀਤਾ ਹੈ ਕਿ south Indian ਨਿਊਜ਼ ਚੈਨਲ ਉੱਤੇ ਦਿਖਾਏ ਉਸਦੇ ਚਿੱਤਰ, ਜਿਹੜੇ ਇੰਟਰਨੈਟ 'ਤੇ ਵੀ ਉਪਲਬਧ ਹਨ, ਜੁਗਾੜ ਨਾਲ ਬਣਾਏ ਹੋਏ ਹਨ।
ਲੱਗਦਾ ਹੈ ਜਿਵੇਂ ਹੁਣ ਸਾਡੇ ਅਖੌਤੀ ਧਾਰਮਿਕ ਅਤੇ ਅਧਿਆਤਮਿਕ ਗੁਰੂ ਸਾਡੇ ਭ੍ਰਿਸ਼ਟ ਸਿਆਸੀ ਨੇਤਿਆਂ ਨੇਤਾਵਾਂ ਨਾਲ ਸਿੱਧੇ ਮੁਕਾਬਲੇ ਵਿੱਚ ਪਏ ਹੋਏ ਹਨ।
ਲੱਗਦਾ ਹੈ ਜਿਵੇਂ ਹੁਣ ਸਾਡੇ ਅਖੌਤੀ ਧਾਰਮਿਕ ਅਤੇ ਅਧਿਆਤਮਿਕ ਗੁਰੂ ਸਾਡੇ ਭ੍ਰਿਸ਼ਟ ਸਿਆਸੀ ਨੇਤਿਆਂ ਨੇਤਾਵਾਂ ਨਾਲ ਸਿੱਧੇ ਮੁਕਾਬਲੇ ਵਿੱਚ ਪਏ ਹੋਏ ਹਨ।
ਧਾਰਮਿਕ ਅਮਲਾਂ ਵਿੱਚ ਪੁਜਾਰੀਆਂ ਅਤੇ ਰਾਗੀਆਂ ਦੇ ਮੰਦ ਮਨੋਰਥ ਵੜ ਚੁੱਕੇ ਹਨ।
ਧਾਰਮਿਕ ਅਮਲਾਂ ਵਿੱਚ ਪੁਜਾਰੀਆਂ ਅਤੇ ਰਾਗੀਆਂ ਦੇ ਮੰਦ ਮਨੋਰਥ ਵੜ ਚੁੱਕੇ ਹਨ।
ਜਦੋਂ ਤੱਕ ਧਰਮ ਸਥਾਨਾਂ ਉੱਤੇ ਉੱਤੋਂ ਇਹਨਾਂ ਦਾ ਜੱਫਾ ਨਹੀਂ ਛੁਡਾਇਆ ਜਾਂਦਾ, ਉਦੋਂ ਤੱਕ ਪੂਜਾ ਦੀ ਕੋਈ ਗੁੰਜਾਇਸ਼ ਨਹੀਂ ਰਹਿਣੀ ਤੇ ਉਹਨਾਂ ਨੂੰ ਮੁੜ ਅਧਿਆਤਮਿਕਤਾ ਦੇ ਸਵਰਗ ਬਣਾਉਣ ਦੀ ਵੀ ਕੋਈ ਗੁੰਜਾਇਸ਼ ਨਹੀਂ ਬਚਣੀ।
ਜਦੋਂ ਤੱਕ ਧਰਮ ਸਥਾਨਾਂ ਉੱਤੇ ਉੱਤੋਂ ਇਹਨਾਂ ਦਾ ਜੱਫਾ ਨਹੀਂ ਛੁਡਾਇਆ ਜਾਂਦਾ, ਉਦੋਂ ਤੱਕ ਪੂਜਾ ਦੀ ਕੋਈ ਗੁੰਜਾਇਸ਼ ਨਹੀਂ ਰਹਿਣੀ ਤੇ ਉਹਨਾਂ ਨੂੰ ਮੁੜ ਅਧਿਆਤਮਿਕਤਾ ਦੇ ਸਵਰਗ ਬਣਾਉਣ ਦੀ ਵੀ ਕੋਈ ਗੁੰਜਾਇਸ਼ ਨਹੀਂ ਬਚਣੀ।
ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ।
ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ।
ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ।
ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ।
ਤੁਹਾਡਾ ਦਿਨ ਸ਼ੁਭ ਰਹੇ।
ਤੁਹਾਡਾ ਦਿਨ ਸ਼ੁਭ ਰਹੇ।